ਜੰਗਲੀ ਵਿਭਾਗ ਦੀ ਟੀਮ ਨੇ ਪਿੰਦ ਪੱਦਾ ਨਹਿਰ ਵਿੱਚੋਂ ਤਿੰਨ ਜੰਗਲੀ ਸਾਹਮਰਾਂ ਦਾ ਰਿਸਕਿਊ ਕਰ ਦੋਨੂੰ ਸੁਰੱਖਿਅਤ ਥਾਂ ਤੇ ਛੱਡਿਆ ਵਿਭਾਗ ਦੀ ਟੀਮ ਨੇ ਇੱਕ ਸਾਹਮਰ ਨੂੰ ਜ਼ਿਆਦਾ ਜ਼ਖਮੀ ਹੋਣ ਕਾਰਨ ਬਰਦਾਸ਼ਪੁਰ ਇਲਾਜ ਦੇ ਲਈ ਭੇਜਿਆ ਗਿਆ ਲੋਕਾਂ ਨੇ ਇਸ ਨਹਿਰ ਤੇ ਗਊ ਘਾੜਨਾ ਹੋਣ ਕਾਰਨ ਨਹਿਰੀ ਵਿਭਾਗ ਨੂੰ ਠਹਿਰਾਇਆ ਜ਼ਿੰਮੇਵਾਰ ਤਾਂ ਇਸ ਇਹਨਾਂ ਨੂੰ ਇਹ ਬਚਾ ਕਰਨਾ ਚਾਹੀਦਾ ਵਾ ਕਲੀ ਨੀਲਗਾ ਨਹੀਂ ਕੋਈ ਵੀ ਪਸ਼ੂ ਡਿੱਗਦਾ ਵਾ ਭਾਵੇਂ ਸਾਡਾ ਬਗਾਨਾ ਤੇ ਭਾਵੇਂ ਆਪਣਾ ਵਾ ਉਹ ਸਾਡਾ ਸਾਰਿਆਂ ਦਾ ਫਰਜ਼ ਬੰਦਾ ਵੀ ਰਲ ਮਿਲ ਕੇ ਉਹਦੀ ਜਾਨ ਬਚਾਈ ਜਾਵੇ ਕਿੰਨੇ ਗਾਵ ਜਿਹੜੇ ਗਾਵਾਂ ਡਿੱਗੀਆਂ ਸੀ ਦੋ ਡਿੱਗੀਆਂ ਨੇ ਇੱਕ ਕੱਢੀ ਆ ਜੇ ਤੇ ਬੁਖਾ ਭਾਗ ਦੀ ਟੀਮ ਵੀ ਆਈ ਆ ਤੇ ਪਿੰਡ ਦੇ ਵੀ ਬਹੁਤ ਜਿਹੜੇ ਨੀਨੂਕ ਚੰਗੇ ਆ ਜਿਹੜੇ ਆਏ ਨੇ ਤੇ ਜਿਨ੍ਹਾਂ ਨੇ ਉਹ ਯਤਨ ਕਰਕੇ ਬਾਹਰ ਕੱਢੀਆਂ ਕੀ ਮੈਸੇਜ ਦੇਣਾ ਚਾਹੋਗੇ ਜੋ ਲੋਕ ਅਜੇ ਵੀ ਸ਼ਿਕਾਰ ਕਰਦੇ ਨੇ ਜੰਗਲੀ ਜਾਨਵਰ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਬਸ ਉਹਨਾਂ ਨੂੰ ਇਹ ਮੈਸੇਜ ਲਿਆ ਵੀ ਉਹ ਸਿਆਣੇ ਬਣਨ ਤੇ ਜੰਗਲੀ ਜੀਵਾਂ ਦਾ ਸ਼ਿਕਾਰ ਨਾ ਕਰਨ ਕਿਉਂਕਿ ਸਾਡੀਆਂ ਜੜੀਆਂ ਇਹ ਪ੍ਰਾਣੀਆਂ ਵਿਰਾਸਤ ਨਸਲਾਂ ਨੇ ਉਹ ਖਤਮ ਹੁੰਦੀਆਂ ਜਾ ਰਹੀਆਂ ਨੇ ਤੇ ਇਹ ਸਾਨੂੰ ਆਉਣ ਵਾਲੇ ਸਮੇਂ ਵਿੱਚ ਵੇਖਣ ਨੂੰ ਨਹੀਂ ਮਿਲਣੀਆਂ ਤੇ ਜੇ ਅਸੀਂ ਇਹਨਾਂ ਦੀ ਸੰਭਾਲ ਕਰਾਂਗੇ ਤੇ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਵੀ ਇਹਨੂੰ ਵੇਖ ਕੇ ਯਾਦ ਕਰਣਗੀਆਂ ਕਿ ਸਾਡੇ ਇਹ ਵਿਰਾਸਤ ਦੇ ਵਿੱਚ ਪੁਰਾਣੇ ਜਾਨਵਰ ਸੀ ਲੱਗਦਾ ਕਿ ਨਹਿਰੀ ਵਿਭਾਗ ਦੇ ਨਾਲ ਲੱਗ ਕੇ ਕਿ ਗਊ ਘਾਟ ਕਿਤੇ ਵੀ ਨਹੀਂ ਬਣਿਆ ਇਹ ਨਹਿਰ ਦੇ ਜਦੋਂ ਪੱਕੀ ਹੋਈ ਇਹ ਤਾਂ ਜਾਪਦਾ ਵਾ ਪੀ ਕਿਤੇ ਨਾ ਕਿਤੇ ਉਹ ਉਤਰਨ ਵਾਲੇ ਪਤਨ ਚਾਹੀਦੇ ਸੀ ਜਿਦੇ ਨਾਲ ਕੋਈ ਚੜ੍ਹ ਸਕੇ ਉਤਰ ਸਕੇ ਤੇ ਹੋ ਸਕਦਾ ਜੇ ਉਹ ਬਣੇ ਹੁੰਦੇ ਤੇ ਇਹ ਵਿਚਾਰੀਆਂ ਕਿਤੇ ਬਾਹਰ ਨਿਕਲ ਵੀ ਸਕਦੀਆਂ ਸੀ ਤੇ ਇਤਨਾ ਜੇ ਕੋਈ ਇਹਨਾਂ ਨੂੰ ਵੇਖ ਲਵੇ ਤੇ ਕੱਢ ਦਿੰਦਾ ਨਾ ਵੇਖੇ ਤੇ ਫਿਰ ਨਹੀਂ ਨਿਕਲਦੀਆਂ ਸਾmber samber ਕਿੰਨੇ ਨੇ ਟੋਟਲ ਜਿਹੜੇ ਤਿੰਨ ਤਿੰਨ ਹੈਗੇ ਤੇ ਕਿੰਨੇ ਦਾ ਰਸਕੋ ਕੀਤਾ ਹੁੰਦਾ ਕ ਦੋ ਦਾ ਹੋ ਗਿਆ ਇੱਕ ਦਾ ਰਹਿ ਗਿਆ ਇਹ ਕਾਫੀ ਜ਼ਖਮੀ ਹਾਲਤ ਚ ਹੈ ਫਿਰ ਇਹਦਾ ਕੋਈ ਟ੍ਰੀਟਮੈਂਟ ਵਗੈਰਾ ਕਰਾਇਆ ਜਾਏਗਾ ਇਹ ਹੁਣ ਆਉਣ ਲਈ ਗੱਡੀ ਕੋਣ ਲੈ ਕੇ ਜਾਣਗੇ ਦਰਦਾਰਾ ਆਰੇ ਅਬ ਦੋ ਚੇ ਆ ਗਈ ਕਿ ਹੁਣ ਤੱਕ ਦੋ ਜਿਹੜੇ ਉਹ ਕਿਥੇ ਛੱਡੇ ਨੇ ਜੀ ਉਹ ਫਿਰ ਨਗਰ ਛੱਡੇ ਕਿ ਸ਼ੋਭਨਾ ਮਿੱਟਾ ਡਕੀ ਹੈ ਲੱਗ ਵੀ ਸੀ ਕਿਨੇ ਜਣੇ ਆਹੀ ਪੰਜ ਜਣ ਕਿ ਨਵਾਂ ਡਟਾ ਮੇਰਾ ਨਾ ਜਸਵੰਦਰ ਸਿੰਘ ਜੀ ਆ ਜਿਹੜੇ ਅੱਜ ਸਾਂਭਰ ਡਗੇ ਨੇ ਕੀ ਮਾਮਲਾ ਕੀ ਜੀ ਮਾਮਲਾ ਹੀ ਪਿੱਛੋਂ ਆਇਆ ਕਿਦੋਂ ਤੇ ਡੀਪੀਆ ਨਹਿਰ ਦੇ ਵਿੱਚੋਂ ਦੇ ਛੋੜ ਦੇ ਨਾਲ ਕੱਢ ਦਿੱਤੇ ਇਹਦੇ ਇੱਕ ਵਿੱਚ ਇੱਕ ਹੋਰ ਆ ਕੱਢਿਆ ਫਿਰ ਵਿੱਚ ਜਾ ਕੇ ਕਾਫੀ ਜ਼ਖਮੀ ਹੋ ਤੀ ਜ਼ਖਮੀ ਬਹੁਤ ਹੋਇਆ ਵਾ ਇਹ ਤੇ ਮੈਡੀਕਲ ਚਾਹੀਦਾ ਪੀ ਇਹਦਾ ਇਲਾਜ ਕਰਾਉਣਾ ਇਦਾਂ ਦੇ ਛੱਡਣ ਦਾ ਕੋਈ ਫਾਇਦਾ ਨਹੀਂ ਹੈ ਫਿਲਹਾਲ ਬਹਿ ਇਸ ਤਰ੍ਹਾਂ ਛੱਡਣ ਦੀ ਕੋਸ਼ਿਸ਼ ਕਰ ਰਿਹਾ ਛੱਡਣ ਦੀ ਕੋਸ਼ਿਸ਼ ਕਰ ਰਿਹਾ ਪਰ ਫਾਇਦਾ ਨਹੀਂ ਹਦਾ ਕੋਈ ਇਹ ਤਾਂ ਜ਼ਖਮੀ ਹੋਇਆ ਇਹਨੇ ਮਰ ਜਾਣਾ ਇਹਦਾ ਇਲਾਜ ਹੋਣਾ ਚਾਹੀਦਾ ਜੀ ਜਿਹੜਾ ਇਹਦਾ ਸਿੰਘ ਵਗੈਰਾ ਟੁੱਟਾ ਹੋਣੇ ਰੋਟ ਸਿੰਘ ਹਾਂ ਹੁਣੇ ਟੁੱਟਿਆ ਕੱਢ ਜਾ ਕੱਢਿਆ ਦੋ ਹੋਰ ਕੱਢਿਆ ਉਹਨੇ ਛਾਲ ਮਾਰਤੀ ਫੇਰ ਵਿੱਚ ਇਹਦਾ ਚਾਹੀਦਾ ਇਲਾਜ ਕਰਾਉਣਾ ਫੇਰ ਹੀ ਫਾਇਦਾ ਕੱਟੇਗਾ ਇਹਨੇ ਤਾਂ ਬੜੀ ਕੀਤੀ ਉਹਨਾਂ ਮਹਿਕਮੇ ਵਾਲਿਆਂ ਵੀ ਪਿੰਡ ਵਾਲਿਆਂ ਨਾਲ ਸਾਥ ਦਿੱਤਾ ਬੜੀ ਆਗੀ ਜਾਨ ਪਰ ਉਹ ਫੇਰ ਜਾਂ ਪਿਆ ਵੀ ਜਾਏ ਤੋ ਜਿਹੜੇ ਦੋ ਜੜੇ ਉਹਨੇ ਛੜਤੇ ਉਹ ਛੜਦੇ ਉਹ ਸੁਰੱਖਿਅਤ ਆ ਉਹ ਚਲ ਗਿਆ ਆਪਣਾ ਮਹਿਕਮਾ ਹੁੰਦੇ ਆ ਇਹ ਇਹਨੂੰ ਸੰਭ ਇਹਰ ਫੈਮਿਲੀ ਚੰਗੇ ਆ ਤੇ ਤਿੰਨ ਡਿੱਗੇ ਸੀਗੇ ਇਹੀ ਨਾਲ ਚ ਤੇ ਦੋ ਰਾਏ ਪੁੱਲ ਜਿਹੜਾ ਪੁੱਲ ਆ ਉੱਥੇ ਰੈਸਕੂ ਕੀਤੀ ਉਹ ਬਿਲਕੁਲ ਸਹੀ ਹਾਲਤ ਵਿੱਚ ਸੀ ਉਹਨਾਂ ਨੂੰ ਸੁਰੱਖਿਆ ਤਾਂ ਪ੍ਰੀਜ਼ ਕਰਤਾ ਵਾ ਇੱਕ ਜਾਨਵਰ ਐ ਥੋੜਾ ਜ਼ਖਮੀ ਐ ਇਹਦਾ ਟ੍ਰੀਟਮੈਂਟ ਕਰਾ ਕੇ ਇਹਨੂੰ ਆਪਣੀ ਅਬਜ਼ਰਵੇਸ਼ਨ ਦੇ ਵਿੱਚ ਰੱਖਾਂਗੇ ਫਿਰ ਇਹਨੂੰ ਜਿੱਦਾਂ ਉਚਿਤ ਅਧਿਕਾਰੀਆਂ ਦੇ ਹਸਤਾਬ ਨਾਲ ਹੀ ਜੋ ਲੋਕ ਜੰਗਲੀ ਜਾਨਵਰਾਂ ਦਾ ਸ਼ਿਕਾਰ ਕਰਦੇ ਉਹਨਾਂ ਨੂੰ ਵੀ ਮੈਸੇਜ ਦੇਣਾ ਚਾਹੀਦਾ ਹੈ ਦੇਖੋ ਜੀ ਬੇਜਬਾਨ ਜਨਵਾਰਿਆ ਨਾ ਇਖੇਨ ਕੁਛ ਕੀ ਨਹੀਂ ਤੇ ਆਪ ਡਰਦੇ ਆ ਜਦੋਂ ਜਿਆਦਾ ਲੋਕੀ ਇਕੱਠੇ ਆਉਂਦੇ ਇਹਨਾਂ ਦੇ ਦਿਲ ਦੀ ਧੜਕਾ ਵਧਣ ਲੱਗਦੀ ਹੈ ਇਸ ਕਰਕੇ ਇਹੀ ਗੁਜਾਰਿਸ਼ ਹੈ ਕਿ ਮਤਲਬ ਇਹ ਮੈਂ ਤਾਂ ਬਰੇਜ ਇਹ ਸ਼ੋਭਨਾਮ ਕੀ ਆਪਣਾ ਮੈਂ ਜੋਤਕਰ ਬਲੌਕਰ ਸੀ